ਅਸਲਾਮ ਅਲੈਕਮ, ਗੁੱਡ ਈਵਨਿੰਗ, ਬਲਕਿ ਗੁੱਡ ਮਾਰਨਿੰਗ, ਸੌਰੀ ਯਾਰ। ਇੱਕ ਤੇ ਉਰਦੂ, ਇੰਗਲਿਸ਼, ਪੰਜਾਬੀ ਜਿਹੜਾ ਨਾ ਮਿਕਸ ਅਪ ਹੋ ਜਾਂਦਾ, ਥੋੜਾ ਮਜ਼ਾ ਨਹੀਂ ਆਉਂਦਾ। ਟਾਈਮ ਹੋ ਗਿਆ ਸਵੇਰ ਦਾ 1, ਯਾਨੀ ਕਿ ਉਂਝ ਰਾਤ, ਲੇਕਿਨ 12 ਵਜੇ ਤੋਂ ਬਾਅਦ ਤੁਹਾਨੂੰ ਪਤਾ ਦਿਨ ਚੜ੍ਹ ਜਾਂਦਾ ਹੈ। ਦਿਨ ਚੜ੍ਹ ਜਾਂਦਾ ਤੇ ਫਿਰ ਮਾਰਨਿੰਗ ਹੋ ਜਾਂਦੀ ਹੈ ਤੇ ਗੁੱਡ ਵਾਲੀ ਮਾਰਨਿੰਗ ਹੋ ਜਾਂਦੀ ਹੈ। ਤੇ ਸਵੇਰ ਦਾ 1 ਹੋ ਗਿਆ ਤੇ ਅਸੀਂ ਜਨਾਬ ਆਏ ਹਾਂ ਦਿਲਾਵਰ ਭਾਈ ਕੇ ਭਾਈ ਕੋ ਛੋੜ, ਸੌਰੀ, ਅੱਛਾ, ਦਿਲਾਵਰ ਭਾਈ ਦੇ ਭਾਈ ਨੂੰ ਛੱਡਣ ਆਏ ਆ ਜਿਹੜੇ ਆਏ ਸੀ ਜਰਮਨ ਤੋਂ ਤੇ ਉਹਨਾਂ ਦੀ ਅੱਜ ਵਾਪਸੀ ਹੈ। ਚੋਈ ਤਸੱਵਰ ਸਾਹਿਬ।
Everyone.
ਤੇ ਵਾਪਸ ਟੁਰ ਵੀ ਚੱਲੇ ਸੋਹਣਿਓ ਤੁਸੀਂ।
बस थोड़े काम थे, इसलिए जाना पड़ गया।
ਪੈਸੇ ਤੇ ਨਹੀਂ ਮੁੱਕ ਗਏ?
नहीं, आपके होते हुए पैसे कैसे खत्म हो?
ਨਹੀਂ, ਵੈਸੇ ਮੋਸਟਲੀ ਇੰਜ ਹੁੰਦਾ ਨਾ ਕਿ ਜਿਹੜਾ ਬੰਦਾ ਬਾਹਰੋਂ ਆਉਂਦਾ ਨਾ, ਉਹ ਆਪਣੇ ਵੱਲੋਂ ਬੜੇ ਪੈਸੇ ਲੈ ਕੇ ਆਉਂਦਾ, ਬੜਾ ਕੁਝ ਲੈ ਕੇ ਆਉਂਦਾ।
जी।
ਲੇਕਿਨ ਅਸੀਂ ਪਾਕਿਸਤਾਨੀ ਜਿਹੜੇ ਮੋਸਟਲੀ ਅਸੀਂ ਜਿਹੜੇ ਆ, ਯਾਨੀ ਕਿ ਅਸੀਂ ਘਰ ਵਾਲੇ ਜਿਹੜੇ ਹੁੰਦੇ ਆ,
ਡਿਜ਼ਰਵ ਜ਼ਿਆਦਾ ਕਰ ਰਹੇ ਹੁੰਦੇ।
ਸਾਡੀਆਂ ਸੋਚਾਂ, ਸਾਡੀਆਂ ਫਰਮਾਇਸ਼ਾਂ, ਸਾਡੀਆਂ ਖਾਹਿਸ਼ਾਂ ਇੰਨੀਆਂ ਜ਼ਿਆਦਾ ਹੁੰਦੀਆਂ ਨੇ ਕਿ ਬੰਦਾ ਕਹਿੰਦਾ ਮੈਂ ਨੱਸ ਜਾਣਾ ਇੱਥੋਂ।
ਐਕਸਪੈਕਟੇਸ਼ਨ ਜ਼ਿਆਦਾ ਹੈ।
ਇੰਨਾ ਮੇਰੀ ਸਾਰਿਆਂ ਨਾਲੋਂ ਪਹਿਲਾਂ ਬੰਦੇ ਆ ਕੇ ਆਂਦੇ ਨੇ, ਮੋਬਾਈਲ ਮੇਰੇ ਹਵਾਲੇ ਕਰ ਦੇ, ਕੋਈ ਆਂਦਾ ਮੈਨੂੰ ਘੜੀ ਦੇ ਦੇ, ਕੋਈ ਆਂਦਾ ਪੈਸੇ ਮੈਨੂੰ ਫੜਾ ਦੇ।
ਨਹੀਂ, ਮੈਨੂੰ ਆਣੇ। ਕੁਝ ਵੀ ਨਹੀਂ ਇੰਜ ਹੋਇਆ।
ਉਹ ਇੰਜ ਹੋਇਆ, ਯਾਨੀ ਮੈਂ ਇੱਕ ਜਨਰਲ ਗੱਲ ਕਰ ਰਿਹਾ।
ਜੀ।
ਔਰ ਤੁਹਾਡਾ ਟੂਰ ਕੈਸਾ ਰਿਹਾ?
ਟੂਰ ਜਿਹੜਾ ਹੈ ਬੜਾ ਇੰਜੋਏ ਕੀਤਾ ਔਰ ਤੁਸੀਂ ਬਹੁਤ ਪ੍ਰੋਟੋਕੋਲ ਦਿੱਤਾ ਹੈ।
ਤੇ thank you, thank you.
ਤੁਹਾਡੇ ਹੁੰਦਿਆਂ ਕਿਸੇ ਚੀਜ਼ the ਕਦੀ ਕਮੀ ਥੋੜੀ ਹੋ ਸਕਦੀ।
ਤੇ ਮਾਸ਼ਾਅੱਲਾ ਕਿੰਨੀ ਦੇਰ, ਕਿੰਨੀ ਦੇਰ ਸਟੇ ਕੀਤਾ ਤੁਸੀਂ?
24 ਡੇਜ਼ ਆਲਮੋਸਟ।
24 ਡੇਜ਼। ਤੇ ਇਹਦੇ ਬਾਰੇ, ਇਹਦੇ 'ਚ ਵੀ ਤੁਸੀਂ ਅੱਗੇ ਵੀ ਇੱਕ ਵਾਰੀ ਆਲਰੇਡੀ ਟਿਕਟ ਕਰਾਈ, ਉਹ ਕੈਂਸਲ ਕੀਤੀ।
ਜੀ।
ਕੀ ਵਜ੍ਹਾ ਬਣੀ ਕਰਾਉਣ ਦੀ ਵੀ ਤੇ ਕੈਂਸਲ ਕਰਨ?
ਇਹ ਬਸ ਤੁਸੀਂ ਕੋਈ ਪ੍ਰੋਟੋਕੋਲ ਥੋੜਾ ਜਿਹਾ ਦੇਣਾ ਸੀ, ਜਿਹਦੀ ਵਜ੍ਹਾ ਤੋਂ ਟਿਕਟ ਕੈਂਸਲ ਕਰਵਾਉਣੀ ਪਈ ਹੈ ਤੇ ਉਹ ਮਿਲ ਗਿਆ।
<laughs> ਚਲੋ ਅੱਲਾ ਖੈਰ ਕਰੇ।
ਤੇ
ਤੇ ਕਿੰਨੇ ਸਾਲ ਬਾਅਦ ਆਏ ਸੋ? ਥੋੜੀ ਜ਼ਰਾ ਮੈਨੂੰ ਲੱਗਦਾ ਹੈ ਕਿ ਆਵਾਜ਼ ਥੋੜੀ ਜ਼ਿਆਦਾ ਹੋਣੀ ਚਾਹੀਦੀ ਹੈ।
ਮੈਂ 2000 2015 ਚ ਗਿਆ ਸਾਂ ਤੇ 2022 ਚ ਹੁਣ ਆਇਆ ਪਹਿਲੀ ਦਫਾ ਹੀ, ਆਲਮੋਸਟ 7 ਇਅਰਸ।
2015 ਚ, 2022 ਚ, ਠੀਕ ਹੈ। ਹੁਣ ਤੁਹਾਡਾ ਜਿਹੜਾ ਇੱਥੋਂ ਆਇਆ ਤੁਸੀਂ ਇਟਲੀ, ਇਟਲੀ ਤੋਂ ਇਨਸ਼ਾਅੱਲਾ ਤੁਸੀਂ ਜਰਮਨ, ਜਰਮਨੀ।
ਜਰਮਨੀ, ਉਹ ਉੱਥੇ ਜਾ ਕੇ ਇਨਸ਼ਾਅੱਲਾ ਤੁਹਾਡੇ ਵਿਊਅਰਸ ਨਾਲ ਜਿਹੜਾ ਨਾ
Ich liebe dich, danke। ਹਾਂ ਆ ਵਾਹ, bitte।
ਪਿਛਲੀ ਪਿਛਲਾ ਤੁਹਾਡੇ ਨਾਲ ਲਾਈਵ ਹੋਵੇਗਾ 1 ਟੂ 1 ਮੇਰੇ Channel ਤੋਂ ਇਨਸ਼ਾਅੱਲਾ।
1 to 1। ਓਕੇ ਜੀ, thank you so much. ਔਰ ਗਾਇਸ, ਇਸ ਵਕਤ ਅਸੀਂ ਬੈਠੇ ਹਾਂ ਜਨਾਬ ਪਰਲ ਕੰਟੀਨੈਂਟਲ ਲਾਹੌਰ। ਬੜੀ ਦੇਰ ਬਾਅਦ ਆਣਾ ਜਾਣਾ ਹੋਇਆ ਹੈ, ਹੁਣ ਪਤਾ ਨਹੀਂ ਫੇਰ ਕਦੋਂ ਆਵਾਂਗੇ। ਤੇ ਕਿਉਂਕਿ ਤੁਹਾਨੂੰ ਪਤਾ, ਸਾਨੂੰ ਤਾਂ ਨਹੀਂ ਸੀ ਪਤਾ ਕਿ ਲਾਹੌਰ 'ਚ ਜਿਹੜਾ ਥੋੜਾ ਜਿਹਾ ਲਾਕਡਾਊਨ ਦਾ ਸਿਸਟਮ ਚੱਲ ਰਿਹਾ, ਮਾਰਕੀਟਸ ਜਿਹੜੀਆਂ ਨੇ 9 ਵਜੇ ਬੰਦ ਹੋ ਜਾਂਦੀਆਂ ਨੇ ਤੇ ਜਦਕਿ ਹੋਟਲ ਜਿਹੜੇ ਨੇ ਉਹ ਤਕਰੀਬਨ 12 ਵਜੇ ਤੱਕ ਮੈਕਸਿਮਮ ਜਿਹੜੇ ਨੇ ਉਹ ਕਲੋਜ਼ ਹੋ ਜਾਂਦੇ ਨੇ। ਇਸ ਵਾਸਤੇ ਅਸੀਂ ਖਾਣਾ ਨਹੀਂ ਸੀ ਖਾਧਾ ਕਿ ਅਸੀਂ ਲਾਹੌਰ ਜਾ ਕੇ ਜਿਹੜਾ ਕੋਈ ਕੜਾਈ ਸ਼ੜਾਈ ਖਾਂਦੇ, ਕੋਈ ਜਨਾਬ ਟਕਾ ਟਕ ਵਗੈਰਾ, ਕੋਈ ਬਾਰਬੀਕਿਊ ਨਾਈਟ ਜਿਹੜਾ ਉਹ ਕਰਾਂਦੇ। ਅਫਸੋਸ ਸਦ ਅਫਸੋਸ ਕਿ ਨਸੀਬ ਮੇਂ ਕੁਝ ਹੋਰ ਹੀ ਲਿਖਿਆ ਸੀ। ਤੇ ਅਸੀਂ ਹੁਣ ਇਸ ਵਕਤ ਫਿਰ ਆਰਡਰ ਦਿੱਤਾ ਹੈ, ਮੇਰੇ ਖਿਆਲ 'ਚ daal tarka ਔਰ ਤੇ ਨਾਲ ਜਨਾਬ ਤਵਾ ਕੀਮਾ, ਮਟਨ ਬਿਰਿਆਨੀ, ਫਿਸ਼ ਟਿੱਕਾ ਨਹੀਂ ਕਿਹਾ ਹੈ, ਨਹੀਂ ਕਿਹਾ ਹੈ, ਤੇ chef salad ਕਿਹਾ ਹੈ ਤੇ ਹੋਰ ਉਹਦੇ ਇਲਾਵਾ ਤਿੰਨ ਕੋਕ ਕਹੀਆਂ ਨੇ। ਤੇ ਅਨਫੋਰਚੂਨੇਟਲੀ ਕਿ ਮੇਰੇ ਕੋਲ ਮੇਰਾ ਜਿਹੜਾ ਨਾ ਕਾਰਡ ਵੀ نہیں ہے، ਮੈਂਬਰਸ਼ਿਪ ਕਾਰਡ۔ ਤੇ ਸੈਕਿੰਡ ਬੈਡ ਲੱਕ ਹੈ ਕਿ ਜਿਹੜਾ ਮੇਰੇ ਕੋਲ ਮੋਸਟਲੀ ਫੈਸਲ ਬੈਂਕ ਦਾ ਕਾਰਡ ਹੁੰਦਾ, ਉਹਦੇ ਤੇ 40% ਡਿਸਕਾਊਂਟ ਹੁੰਦੀ ਹੈ, ਉਹ ਵੀ ਬੰਦ ਹੋ ਚੁੱਕੀ ਹੈ। ਸੋ ਅੱਜ ਪਹਿਲੀ ਵਾਰੀ ਅਸੀਂ ਜਿਹੜਾ ਨਾ ਫੁੱਲ ਪੇਮੈਂਟ ਕਰਾਂਗੇ, ਕਿਉਂ ਜੀ, ਖੁੱਲ੍ਹੇ ਦਿਲ ਨਾਲ। ਤੇ ਦਿਲਾਵਰ ਭਾਈ, ਬੜੀ ਗੱਲ ਹੈ, ਇਹ ਰਸਤੇ 'ਚ ਨੀਂਦਰ ਆ ਗਈ ਸੀ ਇਹਨਾਂ ਨੂੰ। ਜਿਉਂ ਹੀ 10 ਵਜੇ ਨੇ ਨਾ, ਤੇ ਇਹਨਾਂ ਦੇ 12 ਵੱਜ ਗਏ ਸਨ। ਇਹਨਾਂ ਨੂੰ ਫਿਰ ਮੈਂ ਕਿਹਾ ਤੁਸੀਂ ਡਰਾਈਵ ਨਾ ਕਰੋ। ਕਿਉਂ? ਕਿਉਂਕਿ ਜ਼ਿੰਦਗੀ 'ਚ ਅਜੇ ਬੜੇ ਕੰਮ ਨੇ ਤੇ ਅਜੇ ਤੇ ਯੂਟਿਊਬ ਦੇ 2700 ਤੇ ਕੁਝ ਫਾਲੋਅਰਸ ਹੋਏ ਨੇ ਤੇ ਇਹਨਾਂ ਨੂੰ ਅਸਾਂ ਵਧਾਉਣਾ, ਅਸਾਂ ਮਿਲੀਅਨਸ ਤੱਕ ਖੜਨਾ ਇਨਸ਼ਾਅੱਲਾ। ਤੇ ਤੁਸੀਂ ਲਿਹਾਜ਼ਾ ਮੈਨੂੰ ਗੱਡੀ ਚਲਾਉਣ ਦਿਓ। ਤੇ ਉਹ ਮੈਂ ਫਿਰ ਗੱਡੀ ਚਲਾਉਂਦਾ ਆ। ਤੇ ਇਹ ਪਿੱਛੇ ਪੇਂਟਿੰਗ ਮੇਰੇ ਖਿਆਲ 'ਚ ਮੈਨੂੰ ਬੜੀ ਪਿਆਰੀ ਲੱਗੀ ਹੈ ਤੇ ਤੁਹਾਨੂੰ ਦਿਖਾਉਂਦੇ ਆ ਜਨਾਬ, ਤੁਹਾਨੂੰ ਸ਼ੋਅ ਕਰਾਉਂਦੇ ਆ। ਮੈਨੂੰ ਲੱਗਿਆ ਕਿ ਤੁਹਾਨੂੰ ਇਹ ਪੇਂਟਿੰਗ ਵਿਖਾਣੀ ਚਾਹੀਦੀ ਹੈ, ਬੜੀ ਖੂਬਸੂਰਤ ਜਿਹੀ ਪੇਂਟਿੰਗ ਹੈ। ਮੈਨੂੰ ਨਹੀਂ ਪਤਾ ਤੁਸੀਂ ਸ਼ੌਕ ਰੱਖਦੇ ਹੋ ਜਾਂ ਨਹੀਂ ਰੱਖਦੇ, ਮੈਨੂੰ ਲੱਗਦਾ ਹੈ ਬਹਰਹਾਲ ਇਹ ਦੇਖ ਕੇ ਕਿ ਤੁਹਾਨੂੰ ਇਹ ਅੱਛੀ ਲੱਗੇਗੀ ਇਨਸ਼ਾਅੱਲਾ। ਔਰ ਬਾਕੀ ਅਸੀਂ ਗੱਡੀ ਸ਼ੱਡੀ 'ਚ ਤੇ ਕੋਈ ਕਲਿੱਪ ਵਗੈਰਾ ਨਹੀਂ ਬਣਾਇਆ, ਇਹ ਹੀ ਤੁਹਾਡਾ ਇੱਕ ਵਲੌਗ ਅਸੀਂ ਸਪੈਸ਼ਲ ਤਿਆਰ ਕਰਾਂਗੇ। ਅੱਛਾ ਜੀ, ਮੋਸਟਲੀ ਸਾਡਾ ਜਿਹੜਾ ਨਾ ਮਤਲਬ 100% ਜ਼ਿਆਦਾਤਰ ਸਾਡਾ ਆਰਡਰ ਇਹ ਹੀ ਹੁੰਦਾ ਹੈ, ਤਵਾ ਕੀਮਾ। ਤਵਾ ਕੀਮਾ, ਕਿਉਂਕਿ ਸਾਨੂੰ ਬਹੁਤ ਹੀ ਜ਼ਿਆਦਾ ਕੁਝ ਐਕਸਟਰਾ ਹੀ ਪਸੰਦ ਹੈ ਸਾਨੂੰ ਨਾ। ਤੇ ਦੂਜੇ ਨੰਬਰ ਤੇ ਜਨਾਬ ਮਟਨ ਬਿਰਿਆਨੀ। ਕਿਉਂ ਜੀ ਸਰ, ਇਸ ਤਰ੍ਹਾਂ ਹੀ ਹੈ? ਸਾਡਾ ਮੋਸਟਲੀ ਆਰਡਰ ਇਹੀ ਹੁੰਦਾ ਹੈ। ਕੁਆਂਟਿਟੀ ਓਨੀ ਹੈ ਚੌਧਰੀ ਸਾਹਿਬ, ਕੁਆਲਿਟੀ ਨਹੀਂ ਘੱਟ ਹੁੰਦੀ, ਬਸ ਇਹ ਦੁਆ ਕਰੋ। ਔਰ ਇਹ ਨਾਲ ਵਖਾਇਓ ਜੀ ਚੌਧਰੀ ਸਾਹਿਬ, ਇਹਦਾ ਢੱਕਣ ਚੁੱਕੋ ਜ਼ਰਾ। ਇਹ ਰਹੀ ਜੀ daal tarka, ਮਸੂਰ ਦੀ ਦਾਲ ਮੇਰੀ ਫੇਵਰੇਟ ਚੂੰਕਿ। ਲੋ ਬਿਸਮਿੱਲਾ ਕਰੋ, ਸਲਾਦ ਰਹਿ ਗਿਆ ਤੁਹਾਡਾ ਤੇ ਰਾਇਤਾ ਵਗੈਰਾ। ਕਿਆ ਮਿੰਟ, ਰਾਇਤਾ ਸ਼ੁਰੂ ਕਰੋ ਤੁਸੀਂ। ਭਾਈ ਲੈਣਾ ਆਪ ਨੇ। ਇਹ ਰਿਹਾ ਜੀ ਸਾਡਾ ਆ ਗਿਆ ਜੀ chef salad. ਅੱਛਾ, ਇਹਦੇ 'ਚ ਤੁਹਾਨੂੰ ਦੱਸ ਦਈਏ, ਐਗ ਏ, ਲੈਟਸ ਏ, ਚਿਕਨ ਏ, ਟੋਮੈਟੋ ਏ। ਬਾਕੀ ਹੁਣ ਥੱਲੇ ਪਤਾ ਨਹੀਂ ਕੀ ਛਪਾਇਆ ਨੇ।
So Butt Sahib, enjoy your meal.
Thank you, thank you bro, thank you. ਅੱਛਾ ਵੈਸੇ ਚੌਧਰੀ ਸਾਹਿਬ।
ਜੀ ਜੀ।
ਅੱਜ ਤਵਾ ਕੀਮਾ ਅੱਛਾ ਹੈ ਯਾਰ, ਮੈਨੂੰ ਨਾ ਇੱਕ ਐਕਸਟਰਾ ਫੋਰਕ ਚਾਹੀਦਾ ਹੈ। ਤੇ ਮੇਰਾ ਦਿਲ ਜ਼ਰਾ ਸਲਾਦ ਵੀ ਜਿਹੜਾ ਨਾ ਥੋੜ੍ਹਾ ਜਿਹਾ ਚੈੱਕ ਕਰੀਏ।
ਟਾਈਮ ਹੀ ਨਹੀਂ ਹੈ ਸਲਾਦ ਦਾ।
ਚੌਧਰੀ ਸਾਹਿਬ, ਟਾਈਮ ਨਹੀਂ ਹੈ ਲੇਕਿਨ دل میں میرے ہے درد ڈسکو، درد ڈسکو، دل میں میرے ہے درد ڈسکو، درد ڈسکو، درد ڈسکو۔ ہاں جی، یہ درد ڈسکو والا ڈانس ہو رہا ہے یا لڈی ہیج مالو والا ہے؟ بتائیے گا ذرا۔ کھانا ہم لوگ کھا چکے ہیں اور ابھی ہم لوگ airport کی جانب نکلنے لگے ہیں، اور بہت مزے کا اور یمی ڈیلیشیس قسم کا تھا کھانا۔ او یار، اور ملتے ہیں بریک کے بعد۔ Bye, I see you. ہیں۔ ہم لوگ airport فائنلی پہنچ چکے ہیں اور ابھی بھائی کو کریں گے سی آف۔ بھل جانا نا، ਪੰਜਾਬੀ ਵੱਲ ਜਾਣ ਨਹੀਂ ਹੁੰਦਾ ਹੈ। ਤੇ ਭਾਈ ਨੂੰ ਕਰਨ ਆਇਆ ਜੀ ਵਿਦਿਆ। ਵੀਰ ਸਾਡਾ ਚੱਲਾ ਇਟਲੀ ਕਿ ਜਰਮਨ? ਉਹ ਮੈਂ ਭੁੱਲ ਜਾਣਾ, ਇਟਲੀ ਕਿ ਜਰਮਨ?
ਨਹੀਂ ਨਹੀਂ, ਜਰਮਨੀ।
ਤੇ ਵੀਰ ਸਾਡਾ ਚੱਲਾ ਜਰਮਨ, ਇੱਥੋਂ ਇਟਲੀ ਤੇ ਇਟਲੀ ਤੋਂ ਜਰਮਨ। ਤੇ ਫਿਰ ਰੱਬ ਰਾਖਾ ਵੀਰ ਜੀ।
ਜੀ ਜੀ।
ਅੱਲਾ ਸੋਹਣੇ ਦੇ ਹਵਾਲੇ, ਤੇ ਜ਼ਿੰਦਗੀ ਰਹੀ ਤੇ ਫੇਰ ਮਿਲਾਂਗੇ। ਤੇ ਕਦੀ ਸਾਨੂੰ ਫੋਨ ਕਰਕੇ ਇਹ ਨਹੀਂ ਪੁੱਛਣਾ ਕੋਈ ਸ਼ੈ ਚਾਹੀਦੀ ਹੈ ਜਾਂ ਨਹੀਂ।
ਨਹੀਂ ਨਹੀਂ ਨਹੀਂ।
ਕਿਉਂ ਚੌਧਰੀ, ਅਸਾਂ ਮੰਗ ਲੈਣੀ ਹੈ ਫਿਰ ਤੂੰ ਘੱਲਣੀ ਕੋਈ ਨਹੀਂ।
ਨਹੀਂ ਨਹੀਂ, ਫਿਰ ਮਿਲਣਾ ਹੀ ਆ ਨਹੀਂ, ਬਾਕੀ ਯੂਟਿਊਬ ਤੇ।
ਯੂਟਿਊਬ ਠੀਕ ਹੈ ਨਾ, ਰੱਬ ਰਾਖਾ।
ਤੇ ਕਮਿਊਨੀਕੇਸ਼ਨ।
ਇਹ ਉਹ ਜਗ੍ਹਾ ਹੈ ਜੀ ਜਿੱਥੇ ਜਿਹੜਾ ਜਿਹੜਾ ਜਿਹਨੂੰ ਛੱਡਣ ਆਉਂਦਾ ਹੈ ਨਾ, ਤੇ ਰੋ ਕੇ ਤੇ ਬੜੇ ਔਖੇ ਹੋ ਕੇ ਤੇ ਬੜਾ ਜਨਾਬ ਦਿਲ ਤੇ ਪੱਥਰ ਰੱਖ ਕੇ ਆਪਣੇ ਪਿਆਰਿਆਂ ਨੂੰ ਜਨਾਬ ਉਹ ਵਿਦਾ ਕਰਦੇ ਨੇ। ਜਾਣ ਵਾਲਾ ਵੀ ਜਿਹੜਾ ਉਹ ਬੜਾ ਗਮਗੀਨ ਤੇ ਬੜਾ ਗਮਗਸਾਰ ਹੁੰਦਾ ਹੈ, ਤੇ ਜਿਹੜਾ ਛੱਡਣ ਆਇਆ ਹੁੰਦਾ ਹੈ ਉਹਦਾ ਵੀ ਕੋਈ ਚੰਗਾ ਹਾਲ ਨਹੀਂ ਹੁੰਦਾ। ਇਸ ਤਰ੍ਹਾਂ ਹੀ ਨੇ ਜੀ। ਅੱਲਾਹ ਪਾਕ ਸਭ ਦੇ ਜਿਹੜੇ ਆਪਣੇ ਪਰਦੇਸ 'ਚ ਨੇ, ਉਹਨਾਂ ਨੂੰ ਆਪਣੇ ਹਿਫ਼ਜ਼ੋ ਅਮਾਨ 'ਚ ਰੱਖੇ ਤੇ ਉਹਨਾਂ ਨੂੰ ਆਪਣੇ ਪਿਆਰਿਆਂ ਨਾਲ ਮਿਲਾਏ ਜੀ। ਮੇਰਾ ਤੇ ਸਿਰ ਦਰਦ ਕਰਨ ਲੱਗ ਪਿਆ, ਸਵੇਰ ਦੀ ਚਾਹ ਹੀ ਨਹੀਂ ਪੀਤੀ। ਮੈਨੂੰ ਹੁਣ ਯਾਦ ਆਇਆ ਕਿ ਮੈਨੂੰ ਤੇ ਜਿਹੜੀ ਸਿਰ ਦਰਦ ਲੱਗੀ ਉਹ ਚਾਹ ਪੀਣ ਦੇ ਨਾ ਦੀ ਵਜ੍ਹਾ ਤੋਂ ਜਿਹੜਾ ਉਹ ਸਿਰ ਦਰਦ ਲੱਗੀ। ਖਾਣਾ ਵੀ ਖਾ ਲਿਆ, ਦਰਦ ਨਹੀਂ ਪਿਆ ਜਾਂਦਾ। ਤੇ ਜਿਹੜੇ ਟੀ ਲਵਰਸ ਨੇ ਉਹ ਤੇ ਇਸ ਚੀਜ਼ ਤੋਂ ਬੜੇ ਚੰਗੀ ਤਰ੍ਹਾਂ ਵਾਕਫ ਹੋਣਗੇ। ਤੇ ਮੈਂ ਹੁਣ ਚਾਹ ਪੀ ਲਾਂ, ਜੇ ਤੁਸਾਂ ਪੀਣੀ ਹੈ ਤੇ ਤੁਸੀਂ ਵੀ ਬਣਾ ਕੇ ਪੀ ਲਓ ਜੀ। ਨਾ ਤੇ ਮੈਨੂੰ ਲੱਭੀ ਕੜਕ ਤੇ ਨਾ ਲੱਭੀ ਕਾਰਡੀਮਮ, ਤੇ ਮੈਂ ਫਿਰ ਆਰਡਰ ਦੇ ਦਿੱਤਾ ਕੈਪੂਚੀਨੋ ਦਾ। ਤੇ ਹੁਣ ਫਿਰ ਇਹੀ ਪੀ ਕੇ ਗੁਜ਼ਾਰਾ ਕਰਨੇ ਆ, ਕਿਉਂਕਿ ਜਿਹੜੀ ਤਵੀਜ਼ ਵਾਲੀ ਚਾਹ ਏ, ਇਹ ਮੈਨੂੰ ਤੇ ਕਿਸੇ ਕੰਮ ਦੀ ਨਹੀਂ ਲੱਗਦੀ। ਇਹਦੇ ਨਾਲੋਂ ਚੰਗਾ ਬੰਦਾ ਭੁੱਖ ਕੱਟ ਲੇ। ਕੀ ਖਿਆਲ ਹੈ? ਲੋ ਜੀ, ਮੈਂ ਤੁਹਾਨੂੰ ਇੱਕ ਬੜੀ <clears throat> ਮਜ਼ੇ ਦੀ ਗੱਲ ਦੱਸਾਂ ਜੀ। ਇਹ ਉਹ ਜਹਾਜ਼ ਏ یا ایہہ اوہ جہاز نیں جنہاں دا بندے سوچدے رہندے کہ ਮੈਂ ਕਦੋਂ ایہدے تے سفر کراں دا یا ਮੈਂ ਕਦੋਂ ایہدے ਤੇ ਬਹਿ ਕੇ کسے ਯੂਰਪ، ਅਮਰੀਕਾ، ਕੈਨੇਡਾ ਜਾਵਾਂ ਦਾ۔ ਲੇਕਿਨ ਕਈ ਤੇ ਜਹਾਜ਼ ਬਹਿ ਜਾਂਦੇ ਨੇ ਤੇ ਕਈਆਂ ਦਾ ਜਹਾਜ਼ ਚੜ੍ਹ ਜਾਂਦਾ ਹੈ। ਠੀਕ ਹੈ ਜੀ। ਤੇ ਮਜ਼ੇ ਦੀ ਗੱਲ ਇੱਕ ਮੈਂ ਤੁਹਾਨੂੰ ਦੱਸਾਂ, ਐਸੇ ਖਲੋਤੇ ਹੋਏ ਜਹਾਜ਼ ਨੂੰ ਨਾ ਕਈ ਮੇਰੇ ਜਿਹੇ ਵੀਰ ਜਿਹੜੇ ਨੇ ਨਾ, ਉਹ ਵੇਖ ਕੇ ਦੁਆਵਾਂ ਮੰਗ ਰਹੇ ਹੋਣਗੇ, ਯਾ ਜਹਾਜ਼ ਤੇਰੇ ਤੇ ਅਸੀਂ ਵੀ ਸਫ਼ਰ ਕਰੀਏ, ਖੈਰੀਅਤ ਨਾਲ ਕਿਧਰੇ ਸਾਨੂੰ ਵੀ ਪਰਦੇਸ ਛੱਡ ਆਇਆ। ਲੇਕਿਨ ਜਦੋਂ ਉੱਥੇ ਟੁਰ ਜਾਣਾ ਨਾ ਇਹਨਾਂ, ਤੇ ਫੇਰ ਇਹਨਾਂ ਆਣਾ ਮੇਰੇ ਯਾਰ। ਜਦੋਂ ਮੈਂ ਨਵਾਂ ਨਵਾਂ ਦੁਬਈ ਗਿਆ ਨਾ, ਤੇ ਮੈਂ ਵੀ ਕਹਿੰਦਾ ਸੀ, ਅੰਮੀ, ਤੁਸੀਂ ਇੱਕ ਵਾਰੀ ਆਖੋ ਹਾਂ ਪੁੱਤਰ ਘਰ ਆ ਜਾ, ਠੀਕ ਹੈ ਨਾ? ਤੇ ਮੈਂ ਬੜਾ ਰੋਂਦਾ ਸੀ ਕਿ ਮੈਂ ਵੀ ਵਾਪਸ ਜਾਣਾ ਹੈ, ਮੈਂ ਵੀ ਵਾਪਸ ਜਾਣਾ ਹੈ। ਤੇ ਇਹ ਵੀ ਦੁਆਵਾਂ ਮੰਗਦੇ ਨੇ ਪਏ ਕਿ ਯਾ ਅੱਲਾ, ਇੱਕ ਵਾਰੀ ਇਸ ਜਹਾਜ਼ ਤੇ ਬਹਾ, ਤੇ ਫੇਰ ਇਹਨਾਂ ਆਣਾ, ਪਿਛਾਂਹ ਮੁੜ ਵੇ ਢੋਲਾ, ਤੇਰੀ ਲੋੜ ਪੈ ਗਈ। ਲੋ ਜੀ, ਰੱਬ ਦੇ ਹਵਾਲੇ, ਰੱਬ ਰਾਖਾ। ਹੁਣੀ ਮੈਂ ਨਮਾਜ਼ ਫਜਰ ਅਦਾ ਕੀਤੀ ਅਲਹਮਦੁਲਿਲਾ, ਤੇ ਸਾਰਿਆਂ ਵਾਸਤੇ ਦੁਆ ਵੀ ਕੀਤੀ, ਅੱਲਾਹ ਪਾਕ ਆਪ ਸਭ ਨੂੰ ਆਪਣੇ ਅਮਾਨ 'ਚ ਰੱਖਣ ਤੇ ਮੇਰੇ ਵੀ ਰਿਜ਼ਕ ਹਲਾਲ 'ਚ ਬਰਕਤ ਅਤਾ ਫਰਮਾਉਣ, ਤੁਹਾਨੂੰ ਵੀ ਸਿਹਤ ਤੰਦਰੁਸਤੀ ਅਤਾ ਫਰਮਾਉਣ, ਤੁਹਾਡੇ ਵੀ ਰਿਜ਼ਕ ਹਲਾਲ 'ਚ ਬਰਕਤ ਅਤਾ ਫਰਮਾਉਣ। ਤੇ ਹੁਣ ਅਸੀਂ ਨਿਕਲਣ ਲੱਗੇ ਹਾਂ ਵਾਪਸ ਗੁਜਰਾਤ ਵਾਸਤੇ ਤੇ ਟਾਈਮ ਹੋ ਰਿਹਾ ਤਕਰੀਬਨ 3:45 ਦਾ, ਠੀਕ ਹੈ ਜੀ। ਤੇ ਅੱਲਾਹ ਸੋਹਣੇ ਦੇ ਹਵਾਲੇ। ਤੇ ਜੇ ਯਾਦ ਰਿਹਾ, ਦਿਲ ਕੀਤਾ ਵਾਪਸੀ ਤੇ ਘਰ ਪਹੁੰਚ ਕੇ ਤੇ ਫਿਰ ਵਲੌਗ ਤੁਹਾਨੂੰ ਐਂਡ ਕਰ ਦਿੰਦੇ, ਨਹੀਂ ਤੇ ਹੁਣ ਹੀ ਰੱਬ ਰਾਖਾ। ਤੇ ਇਹ ਮੈਂ ਸਪੈਸ਼ਲ ਵੱਖਰਾ ਵਲੌਗ ਜਿਹੜਾ ਆਪਣੀ YT family ਵਾਸਤੇ ਕੋਸ਼ਿਸ਼ ਕੀਤੀ ਹੈ ਕਿ ਪੂਰੇ ਦਾ ਪੂਰਾ ਜਿਹੜਾ ਪੰਜਾਬੀ 'ਚ ਬਣਾਇਆ ਜਾਏ। ਠੀਕ ਹੈ, ਅੱਲਾਹ ਦੇ ਹਵਾਲੇ।